ਉਹ ਜੁੱਤੀਆਂ ਦੀ ਦੁਕਾਨ ਕਰਦਾ ਸੀ, ਚੱਪਲਾਂ ਵਗੈਰਾ ਵੇਚਦਾ ਸੀ, ਗਰੀਬ ਆਦਮੀ ਲੱਗਦਾ ਸੀਗਾ। ਉਹਦੇ ਦੇਖਿਆ ਤੇ ਉਹਦਾ ਲੱਗਦਾ ਵੀ ਉਹਦਾ ਮਰਡਰ ਹੋਇਆ ਹੈ। ਬਸ ਅਜੇ ਪ੍ਰੀਲਿਮਿਨਰੀ ਸਟੇਜ ਆ ਜੇ, ਅਸੀਂ ਸ਼ੁਰੂ ਕਰਤੀ ਆਪਣੀ ਇਨਵੈਸਟੀਗੇਸ਼ਨ। ਇਹਦੇ ਵਿੱਚ ਹਰ ਢੰਗ ਨਾਲ ਅਸੀਂ ਟੈਕਨੀਕਲੀ, ਮੈਨੂਅਲੀ, ਹਰ ਢੰਗ ਨਾਲ ਅਸੀਂ। ਕੋਈ ਇਨੀਸ਼ੀਅਲ ਸਟੇਜ ਹੈ ਜੀ, ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀਆਂ ਚੀਜ਼ਾਂ ਨਾ, ਆਪਾਂ ਜਦੋਂ ਕੋਈ ਕਲੂ ਮਿਲੂਗਾ ਉਸ ਤੋਂ ਅੱਗੇ ਆਪਾਂ।
Amritsar ਦੇ ਹਾਥੀ ਗੇਟ ਨੇੜੇ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵਿਅਕਤੀ ਦੀ ਲਾਸ਼ ਮਿਲੀ ਹੈ, ਉਸ ਲਾਸ਼ ਦੇ ਦੋਵੇਂ ਹੱਥ ਪੈਰ ਰੱਸੀ ਦੇ ਨਾਲ ਬੰਨ੍ਹੇ ਹੋਏ ਸਨ। ਮ੍ਰਿਤਕ ਦੀ ਪਹਿਚਾਣ ਯਸ਼ਪਾਲ ਵਜੋਂ ਹੋਈ ਹੈ, ਜੋ ਕਾਫੀ ਲੰਬੇ ਸਮੇਂ ਤੋਂ ਜੁੱਤੀਆਂ ਦਾ ਕਾਰੋਬਾਰ ਕਰਦਾ ਆ ਰਿਹਾ ਸੀ। ਜਾਣਕਾਰੀ ਮੁਤਾਬਕ ਯਸ਼ਪਾਲ ਆਪਣੀ ਦੁਕਾਨ ਦੇ ਉੱਪਰ ਹੀ ਰਹਿੰਦਾ ਸੀ, ਜਦਕਿ ਉਸ ਦਾ ਪਰਿਵਾਰ amritsar ਦੇ ਇਸਲਾਮਾਬਾਦ ਇਲਾਕੇ ਦੇ ਅਧੀਨ ਰਹਿੰਦਾ ਸੀ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਯਸ਼ਪਾਲ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈ ਡੀਏਵੀ ਸਕੂਲ ਹਾਥੀ ਗੇਟ ਜਿਹੜਾ, ਉਹਦਾ ਥੋੜ੍ਹਾ ਅੱਗੇ ਇੱਕ ਦੁਕਾਨ ਹੈ ਜੁੱਤੀਆਂ ਵਾਲੀ। ਉਹ ਜੁੱਤੀਆਂ ਦੀ ਦੁਕਾਨ ਕਰਦਾ ਸੀ, ਚੱਪਲਾਂ ਵਗੈਰਾ ਵੇਚਦਾ ਸੀ, ਗਰੀਬ ਆਦਮੀ ਲੱਗਦਾ ਸੀਗਾ। ਤੇ ਉਹਦੇ ਦੇਖਿਆ ਤੇ ਉਹਦਾ ਲੱਗਦਾ ਵੀ ਉਹਦਾ ਮਰਡਰ ਹੋਇਆ ਹੈ। ਬਾਕੀ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਆਪਣੀ, ਤਫਤੀਸ਼ ਦੌਰਾਨ ਪਤਾ ਲੱਗ ਜੂਗਾ ਵੀ ਕੀ
ਸਰ, ਕਿੰਨੀ ਏਜ ਸੀ ਤੇ ਇਹ ਕਹਿਣਾ ਜਾ ਵੀ ਇੱਥੇ ਹੀ ਰਹਿੰਦਾ ਸੀ?
ਇਹ ਯਸ਼ਪਾਲ ਨਾਂ ਦਾ ਵਿਅਕਤੀ ਹੈ ਜੀ, ਬਾਕੀ ਪਰਿਵਾਰ ਇਹਦਾ ਉੱਧਰ ਰਹਿੰਦਾ ਇਸਲਾਮਾਬਾਦ ਏਰੀਏ ਦੇ ਵਿੱਚ। ਇਹ ਇਕੱਲਾ ਹੀ ਇੱਥੇ ਚੱਪਲਾਂ ਦੀ ਦੁਕਾਨ ਕਰਦਾ ਸੀਗਾ, ਤੇ ਇੱਥੇ ਹੀ ਰਾਤ ਸੌਂਦਾ ਸੀਗਾ, ਇੱਥੇ ਹੀ ਖਾਂਦਾ ਪੀਂਦਾ ਸੀਗਾ। ਤੇ ਇਹਦੀ 51 ਇਅਰਸ, 52 ਸਾਲ ਉਮਰ ਹੈ ਜੀ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ? ਕਿਉਂਕਿ
ਬਸ ਅਜੇ ਪ੍ਰੀਲਿਮਿਨਰੀ ਸਟੇਜ ਆ ਜੇ, ਅਸੀਂ ਸ਼ੁਰੂ ਕਰਤੀ ਆਪਣੀ ਇਨਵੈਸਟੀਗੇਸ਼ਨ। ਇਹਦੇ ਵਿੱਚ ਹਰ ਢੰਗ ਨਾਲ ਜੀ, ਟੈਕਨੀਕਲੀ, ਮੈਨੂਅਲੀ, ਹਰ ਢੰਗ ਨਾਲ ਅਸੀਂ ਇਹਨੂੰ ਤਫਤੀਸ਼ ਕਰਾਂਗੇ।
ਸਰ, ਕਹਿੰਦੇ ਵੀ ਹੱਥ ਪੈਰ ਬੰਨੇ ਹੋਏ ਸੀਗੇ, ਕੋਈ ਲੁੱਟ ਦਾ ਮਾਮਲਾ ਆ ਰਿਹਾ ਜਾਂ ਕੋਈ ਰੰਜਿਸ਼ਬਾਜੀ ਦਾ ਹੈ?
ਦੇਖੋ, ਇਹ ਇਨੀਸ਼ੀਅਲ ਸਟੇਜ ਹੈ ਜੀ, ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀਆਂ ਚੀਜ਼ਾਂ ਨਾ, ਆਪਾਂ ਜਦੋਂ ਕੋਈ ਕਲੂ ਮਿਲੂਗਾ ਉਸ ਤੋਂ ਅੱਗੇ ਆਪਾਂ ਉਹਨੂੰ ਕਰਾਂਗੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਕੇਸ ਰਜਿਸਟਰ ਕਰਾਂਗੇ ਜੀ, ਕੇਸ ਰਜਿਸਟਰ ਕਰਕੇ ਇਨਵੈਸਟੀਗੇਟ ਕਰਾਂਗੇ।
ਦੁਕਾਨ ਤੇ ਇਕੱਲਾ ਹੀ ਰਹਿੰਦਾ ਸੀ?
ਅੱਜ ਹੁਣ ਤੱਕ ਦੀ ਸਾਨੂੰ ਇਹੀ ਜੋ ਇਨਫੋਰਮੇਸ਼ਨ ਮਿਲੀ ਹੈ ਵੀ ਇਕੱਲਾ ਹੀ ਦੁਕਾਨ ਤੇ ਰਹਿੰਦਾ ਸੀ।
ਕੀ ਕੰਮ ਕਰਦਾ ਜੀ?
ਇਹਦੀ ਚੱਪਲਾਂ ਦੀ ਦੁਕਾਨ ਹੈ।
ਸਰ, ਇਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਇਹਦਾ ਪਰਿਵਾਰ ਬਾਕੀ ਸਾਰਾ ਇਸਲਾਮਾਬਾਦ 'ਚ ਰਹਿੰਦਾ ਹੈ। ਇਹਦੀ ਇਹ ਬੇਟਾ ਹੈ, ਬੇਟੀ ਹੈ, ਇਹਦੀ ਮਦਰ ਹੈ, ਇਹਦਾ ਬ੍ਰਦਰ, ਫੈਮਿਲੀ ਸਾਰੀ ਹੈਗੀ ਹੈ। ਉਹ ਉੱਧਰ ਰਹਿੰਦੇ, ਇਕੱਲਾ ਇੱਥੇ ਰਹਿੰਦਾ ਸੀ।
ਠੀਕ।
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਪ੍ਰੀਲਿਮਿਨਰੀ ਸਟੇਜ ਆ, ਇਹਦੇ ਵਿੱਚ ਅਸੀਂ ਸ਼ੁਰੂ ਕਰਤੀ ਆਪਣੀ ਕਾਰਵਾਈ ਤੇ ਜਿਹੋ ਜਿਹਾ ਵੀ ਅੱਗੇ ਸਾਨੂੰ ਆਊਗਾ ਤੁਹਾਨੂੰ ਸ਼ੇਅਰ ਕਰ ਦਿੱਤਾ ਜਾਊਗਾ।
ਠੀਕ।
ਪੁਲਿਸ ਮੁਤਾਬਕ ਸ਼ੁਰੂਆਤੀ ਜਾਂਚ ਵਿੱਚ ਇਹ ਕਤਲ ਦਾ ਮਾਮਲਾ ਲੱਗਦਾ ਹੈ, ਪਰ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿ ਆਖਿਰਕਾਰ ਯਸ਼ਪਾਲ ਦੀ ਮੌਤ ਕਿਵੇਂ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੱਥ ਪੈਰ ਬੰਨੇ ਹੋਏ ਸੀ, ਉਸ ਤੋਂ ਇੰਜ ਜਾਪਦਾ ਹੈ ਕਿ ਕਿਸੇ ਵੱਲੋਂ ਯਸ਼ਪਾਲ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਇਹ ਕਤਲ ਦੇ ਕਾਰਨਾਂ ਬਾਰੇ ਪੁਲਿਸ ਵੱਲੋਂ ਜਾਂਚ ਕੀਤੀ ਗਈ ਹੈ। ਕੀ ਕੁਝ ਨਿਕਲ ਕੇ ਸਾਹਮਣੇ ਆਇਆ ਹੈ, ਇਹ ਵੇਖਣਾ ਹੋਵੇਗਾ। Amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.